ਤਾਂ ਡਿਸਟ੍ਰਿਕਟ ਸੰਗਰੂਰ ਬਾਰ ਐਸੋਸੀਏਸ਼ਨ ਦੀ ਬੈਠਕ, ਜੋ ਕਿ ਸੁਖਜਿੰਦਰ ਸਿੰਘ ਢੀਂਡਸਾ ਦੀ ਪ੍ਰਧਾਨਗੀ ਹੇਠ ਜਿਹੜੀ ਕਿ ਵੀਹ ਨਵੰਬਰ ਨੂੰ ਹੋਈ ਹੈ, ਜਿਸ ਦੇ ਵਿੱਚ ਮਹੱਤਵਪੂਰਨ ਫੈਸਲਾ ਲਿਆ ਗਿਆ। ਤਾਂ ਪੂਰੀ ਬਾਰ ਦੀ ਸਹਿਮਤੀ ਦੇ ਨਾਲ ਨਿਰਣੇ ਕੀਤਾ ਕਿ ਸੰਗਰੂਰ ਦੀ ਐਮਐਲਏ ਅਤੇ ਵਕੀਲ ਨਰਿੰਦਰ ਕੌਰ ਭਰਾਜ ਦੀ ਬਾਰ ਕੌਂਸਲ ਮੈਂਬਰਸ਼ਿਪ ਨੂੰ ਤੁਰੰਤ ਪ੍ਰਭਾਵ ਦੇ ਨਾਲ ਰੱਦ ਕੀਤਾ ਜਾਵੇ। ਸੋ ਐਸੋਸੀਏਸ਼ਨ ਦੇ ਵੱਲੋਂ ਜਾਰੀ ਰੈਜ਼ੋਲੂਸ਼ਨ ਮੁਤਾਬਕ ਭਰਾਜ ਉੱਤੇ ਸਥਾਨਕ ਪ੍ਰਸ਼ਾਸਨ ਦਾ ਗਲਤ ਇਸਤੇਮਾਲ ਕਰਕੇ ਬਾਰ ਦੇ ਇੱਕ ਮੈਂਬਰ ਖਿਲਾਫ ਧੱਕਾਸ਼ਾਹੀ ਕਰਨ ਦੇ ਦੋਸ਼ ਲੱਗੇ ਨੇ। ਇਹਨਾਂ ਦੋਸ਼ਾਂ ਦੇ ਇਕਸਾਰ ਵਿਰੋਧ ਦੇ ਵਿੱਚ ਬਾਰ ਨੇ ਫੈਸਲਾ ਕੀਤਾ ਹੈ ਕਿ ਜਦੋਂ ਤੱਕ ਉਹ ਲਿਖਤੀ ਤੇ ਬੇਸ਼ਰਤੀ ਮਾਫੀ ਨਹੀਂ ਮੰਗਦੀ, ਉਦੋਂ ਤੱਕ ਉਹਨਾਂ ਨੂੰ ਬਾਰ ਦੇ ਕਿਸੇ ਵੀ ਫੰਕਸ਼ਨ ਜਾਂ ਇਵੈਂਟ ਦੇ ਵਿੱਚ ਬਾਈਕਾਟ ਕੀਤਾ ਜਾਵੇਗਾ। ਰੈਜ਼ੋਲੂਸ਼ਨ ਦੇ ਦੂਜੇ ਹਿੱਸੇ ਵਿੱਚ ਬਾਰ ਐਸੋਸੀਏਸ਼ਨ ਨੇ ਐਸਐਸਪੀ ਸੰਗਰੂਰ ਦੇ ਕੋਲ ਮੰਗ ਕੀਤੀ ਹੈ ਕਿ ਸੰਗਰੂਰ ਸਿਟੀ ਦੇ ਐਸਐਚਓ ਦਾ ਤਬਾਦਲਾ ਕੀਤਾ ਜਾਵੇ, ਕਿਉਂਕਿ ਬਾਰ ਦੇ ਅਨੁਸਾਰ ਉਹ ਰਾਜਨੀਤਿਕ ਦਬਾਅ ਹੇਠ ਕੰਮ ਕਰ ਰਿਹਾ ਤੇ ਅਦਾਲਤੀ ਆਰਡਰਾਂ ਦੀ ਪਾਲਣਾ ਨਹੀਂ ਕਰ ਰਿਹਾ।
ਪ੍ਰਧਾਨ ਜੀ, ਤੁਸੀਂ ਕੱਲ ਪ੍ਰੋਟੈਸਟ ਕੀਤਾ ਸੀਗਾ ਤੇ ਅੱਜ ਕੱਲ ਤੁਸੀਂ ਕੀ ਮਤਾ ਪਾਇਆਗਾ ਪ੍ਰੋਟੈਸਟ ਨੂੰ ਲੈ ਕੇ ਤੇ ਐਸਐਚਓ ਦੀ ਬਦਸਲੂਕੀ ਨੂੰ ਲੈ ਕੇ, ਤੇ ਹੁਣ ਜਿਹੜਾ ਐਮਐਲਏ ਨੂੰ ਤੁਸੀਂ ਆਪਣੀ ਮੈਂਬਰਸ਼ਿਪ ਉਹਨਾਂ ਦੀ ਕੈਂਸਲ ਕੀਤੀ ਹੈ ਬਾਰ ਵੱਲੋਂ ਜੀ?
ਬਿਲਕੁਲ ਬਿਲਕੁਲ ਜੀ। ਕੱਲ ਪਹਿਲਾਂ ਸਾਡੀ ਡਿਸਟ੍ਰਿਕਟ ਬਾਰ ਸੰਗਰੂਰ ਦੀ ਜਨਰਲ ਹਾਊਸ ਦੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਅਸੀਂ ਨੇ ਮਤਾ ਪਾਇਆ ਹੈ ਬਹੁਮਤ ਨਾਲ ਕਿ ਜਿਹੜੀ ਮੈਡਮ ਨਰਿੰਦਰ ਕੌਰ ਭਰਾਜ ਹੈ, ਸਾਡੀ ਬਾਰ ਦੀ ਮੈਂਬਰ ਸੀ, ਉਸ ਉਸ ਨੂੰ ਅਸੀਂ ਨੇ ਡੀਬਾਰ ਕਰਤਾ ਤੇ ਨਾਲ ਦੀ ਨਾਲ ਹੀ ਅਸੀਂ ਆਪਣਾ ਪ੍ਰੋਟੈਸਟ ਲੈ ਕੇ ਬਾਏ ਆਪਣਾ ਸਿਟੀ ਹੁੰਦੇ ਹੋਏ ਬਰਨਾਲਾ ਕੈਂਚੀਆਂ ਤੇ ਪੂਨੀਆ ਟਾਵਰ ਕੋਲੇ ਜਾ ਕੇ ਆਪਣਾ ਪ੍ਰੋਟੈਸਟ ਕੀਤਾ, ਜਿੱਥੇ ਡੀਐਸਪੀਆਰ ਉੱਥੇ ਸਾਡੇ ਕੋਲ ਆਏ ਤੇ ਉਹਨਾਂ ਨਾਲ ਸਾਡਾ ਜਿਹੜਾ ਇਸ ਤੇ ਸਹਿਮਤੀ ਬਣੀ ਕਿ ਵਿਦਇਨ ਦਸ ਡੇਜ਼ ਜਿਹੜਾ ਸਿਟੀ ਦਾ ਐਸਐਚਓ ਹੈ, ਉਸ ਨੂੰ ਤਬਦੀਲ ਕੀਤਾ ਜਾਊਗਾ ਤੇ ਜੋ ਸਿਵਲ ਜਿਹੜਾ ਵਕੀਲ ਸਾਹਿਬ ਦਾ ਮੈਟਰ ਹੈ ਪਲਾਟ ਵਾਲਾ, ਉਹ ਜੋ ਕੋਰਟ ਫੈਸਲਾ ਕਰੂਗੀ, ਦੋਨੇ ਧਿਰਾਂ ਨੂੰ ਮਨਜ਼ੂਰ ਹੋਊ ਜਾਂ ਫਿਰ ਦੋਨੇ ਧਿਰਾਂ ਐਮੀਕੇਬਲੀ ਜੇਕਰ ਉਹਦਾ ਕੋਈ ਸੈਟਲਮੈਂਟ ਹੁੰਦੀ ਹੈ ਤਾਂ ਉਹ ਕਰ ਲੈਣੀ ਹੈ। ਤੀਜੀ ਗੱਲ ਸਾਡੀ ਇਹ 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 ਸਹਿਮਤੀ ਬਣੀ ਹੈ ਕਿ ਜੋ ਇੱਕ ਮੈਡਮ ਹੈ, ਉਹਨਾਂ ਨੇ ਫੇਸਬੁੱਕ ਦੇ ਉੱਤੇ ਸਾਡੇ ਖਿਲਾਫ ਭੱਦੀ ਸ਼ਬਦਾਵਲੀ ਵਾਲੇ ਕਮੈਂਟ ਕੀਤੇ ਨੇ ਤੇ ਪੋਸਟ ਕੀਤੀ ਸੀ ਇੱਕ ਫੇਸਬੁੱਕ ਦੇ ਉੱਤੇ, ਤੇ ਉਹਦੇ ਸੰਬੰਧ ਦੇ ਵਿੱਚ ਜੋ IT act ਦੇ ਤਹਿਤ ਉਹਨਾਂ ਦੇ ਖਿਲਾਫ ਕਾਰਵਾਈ ਬਣਦੀ ਹੈ, ਉਹ ਕਾਰਵਾਈ ਕਰਨ ਦਾ ਵੀ ਸਾਨੂੰ ਭਰੋਸਾ ਦਿੱਤਾ ਹੈ। ਸੋ ਉਹਨਾਂ ਦੇ ਇਸ ਭਰੋਸੇ ਨੂੰ ਦੇ ਦੇ ਯਕੀਨ ਕਰਦੇ ਹੋਏ ਅਸੀਂ ਨੇ ਜਿਹੜੀ ਸਾਡੀ ਸਟ੍ਰਾਈਕ ਸੀ ਕੱਲ ਦਿੱਤੀ ਸੀ, ਉਹ ਸਸਪੈਂਡ ਕਰ ਲਈ ਹੈ ਦਸ ਦਿਨਾਂ ਵਾਸਤੇ। ਹੁਣ ਦੇਖਦੇ ਹਾਂ ਦਸ ਦਿਨਾਂ ਦੇ ਵਿੱਚ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਹੜਾ ਸਾਨੂੰ ਭਰੋਸਾ ਵੱਲੋਂ D S P R behalf of S S P Sangrur ਮਿਲਿਆ ਕਿ ਉਸ ਤੇ ਉਹ ਪੂਰਾ ਉਤਰਦੇ ਨੇ ਜਾਂ ਨਹੀਂ। ਜੇਕਰ ਨਾ ਉਤਰੇ ਤਾਂ ਫਿਰ ਸਾਡੇ ਕੋਲ ਤਾਂ ਇੱਕੋ ਹੀ ਹੱਲ ਹੈ ਕਿ ਡੀਐਸਪੀਆਰ ਦੇ ਦਫ਼ਤਰ ਦੇ ਬਾਹਰ ਬਾਹਰ ਜਾ ਕੇ ਬੈਠ ਜਾਵਾਂਗੇ ਦਸ ਦਿਨਾਂ ਬਾਅਦ।
ਪ੍ਰਧਾਨ ਜੀ, ਐਮਐਲਏ ਵਕੀਲ ਵੀ ਨੇ ਤੇ ਐਮਐਲਏ ਵੀ ਨੇ, ਤੁਸੀਂ ਇੰਨਾ ਸਖਤ ਫੈਸਲਾ ਕਿਉਂ ਲਿੱਤਾ ਵੀ ਇੱਕ ਮੌਜੂਦਾ ਸਰਕਾਰ ਐਮਐਲਏ ਹੋਣ ਦੇ ਬਾਵਜੂਦ ਮੈਂਬਰਸ਼ਿਪ ਕੈਂਸਲ ਕੀਤੀ ਹੈ ਤੇ ਹੋਰ ਪ੍ਰੋਗਰਾਮਾਂ ਦਾ ਵੀ ਬਾਈਕਾਟ ਕੀਤਾ?
ਬੜਾ ਬਿਲਕੁਲ ਬਿਲਕੁਲ ਸਾਨੂੰ ਬੜਾ ਅਫਸੋਸ ਹੈ ਕਿ ਦੇਖੋ, ਕੋਈ ਨਾ ਜਾਣਦਾ ਹੋਵੇ ਜਾਂ ਕੋਈ ਸਾਡੇ ਤੋਂ ਦੂਰ ਹੋਵੇ ਕਿ ਬਾਰਿਸ਼ ਦਾ ਕੋਈ ਸੰਬੰਧ ਨਾ ਹੋਵੇ, ਹੋ ਸਕਦਾ ਇਹੋ ਜਿਹੀ ਕੋਈ ਸ਼ਬਦਾਵਲੀ ਬੋਲ ਜੇ। ਜਿਹੜਾ ਖੁਦ ਬਾਰ ਦਾ ਮੈਂਬਰ ਹੈ ਤੇ ਬਾਰ ਦੇ ਪ੍ਰਧਾਨ ਨਾਲ ਹੀ ਤੇ ਇੰਨੇ ਵਕੀਲ ਸਾਹਿਬਾਂ ਨਾਲ ਇੰਨੇ ਇਸ ਤਰੀਕੇ ਦੇ ਲਹਿਜੇ ਨਾਲ, ਰੁੱਖੇ ਲਹਿਜੇ ਲਹਿਜੇ ਨਾਲ ਗੱਲ ਕਰਦੀ ਹੋਵੇ, ਈਵਨ ਕਿ ਸਾਡਾ ਟਾਈਮ, ਅਸੀਂ ਬਾਰ-ਬਾਰ ਟਾਈਮ ਮੰਗ ਰਹੇ ਹਾਂ, ਸਾਨੂੰ ਟਾਈਮ ਨਾ ਦਿੰਦੀ ਹੋਵੇ, ਬਲਕਿ ਦੂਜੀ ਪਾਰਟੀ ਨੂੰ ਉਕਸਾ ਕੇ ਈਓ ਰਾਹੀਂ ਜੋ ਮ- ਪਲਾਟ ਦਾ ਮਸਲਾ ਸੀ ਤੇ ਕੰਧ ਕਢਵਾਈ ਜਾ ਰਹੀ ਹੋਵੇ, ਇਸ ਤੋਂ ਵੱਡਾ ਕੀ ਹੋ ਸਕਦਾ ਹੈ? ਉਸ ਤੋਂ ਫਿਰ ਦੁਬਾਰਾ ਦੇਖਦੇ ਹਾਂ ਕਿ ਐਸਐਚਓ ਦਾ ਕੀ ਰੋਲ ਸੀ। ਐਸਐਚਓ ਨੇ ਕੀ ਕੀਤਾ?
ਬਿਲਕੁਲ ਹੀ ਕਲੀਅਰ ਲੱਗ ਰਿਹਾ ਸੀ ਕਿ ਜੀ ਉਹ ਆਪਣੇ ਐਮਐਲਏ ਦੇ ਦਬਾਅ ਦੇ ਵਿੱਚ ਜੋ ਵੀ ਕੰਮ ਕਰ ਰਿਹਾ, ਐਮਐਲਏ ਸਾਹਿਬ ਦੇ ਦਬਾਅ ਦੇ ਵਿੱਚ ਗੱਲ ਗੱਲ ਕੰਮ ਕਰ ਰਿਹਾ। ਸਾਡੇ ਕਹਿਣ ਦੇ ਬਾਵਜੂਦ ਕਿ ਜੀ ਸਟੇਟਸ ਕੋ ਹੋਇਆ ਹੋਇਆ ਜੋ ਆਪਣਾ ਐਸਐਚਓ ਸਾਹਿਬ, ਅਸੀਂ ਮੌਕੇ ਤੇ ਜਾਣਾ, ਤੁਸੀਂ ਸਾਡੇ ਨਾਲ ਚੱਲੋ, ਤੇ ਜੋ ਉਹਨਾਂ ਨੇ ਇਲੀਗਲ ਤੌਰ ਤੇ ਉੱਤੇ ਦੁਬਾਰਾ ਕੰਧ ਉਸਾਰੀ ਜਾ ਰਹੀ ਹੈ ਉਸ ਨੂੰ ਰੋਕੋ, ਉਹ ਸਾਡੇ ਨਾਲ ਜਾਣ ਲਈ ਤਿਆਰ ਨਹੀਂ ਸੀ।
ਹੁਣ ਪ੍ਰੋਗਰਾਮਾਂ ਦਾ ਵੀ ਉਹਨਾਂ ਦਾ ਬਾਈਕਾਟ ਕੀਤੇ ਹੋਏ ਇਨਵਾਈਟ ਕੀਤਾ ਜਾਏਗਾ?
ਬਿਲਕੁਲ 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 ਸਾਡੀ ਬਾਰ ਵੱਲੋਂ ਪੂਰੇ ਪੂਰਾ ਸਖਤੀ ਨਾਲ ਜੋ ਡੀ ਬਾਰ ਦਾ ਮਤਾ ਪਾਇਆ ਗਿਆ, ਉਸ ਨੂੰ ਜਦੋਂ ਤੱਕ ਸਾਡੀ ਬਾਰ ਦੇ ਵਿੱਚ ਆ ਕੇ ਉਹ ਮਾਫੀ ਨਹੀਂ ਮੰਗਦੇ ਜਾਂ ਆਪਣੀ ਗੱਲ ਨਹੀਂ ਦੱਸਦੇ ਕਿ ਕੀ ਗੱਲਬਾਤ ਹੈ ਤੇ ਬਾਰ ਉਹਨੂੰ ਬਖਸ਼ਦੀ ਨਹੀਂ, ਤਦ ਤੱਕ ਨਾ ਸਾਡੀ ਬਾਰ ਦੇ ਵਿੱਚ ਉਹ ਆ ਸਕਦੇ ਨੇ, ਨਾ ਸਾਡੀ ਬਾਰ ਦੇ ਵਿੱਚ ਕਿਸੇ ਵੀ ਫੰਕਸ਼ਨ ਦੇ ਵਿੱਚ ਭਾਗ ਲੈ ਸਕਦੇ।
ਠੀਕ।